ਇਹ ਆਹ ਦੇਖ ਲਓ ਮਿੱਤਰੋ, ਤਿਆਰ ਦੁੱਧ ਵਾਲੀ ਜਿਹੜੀ ਮੱਝ ਹੈਗੀ ਹੈ ਨਾ, ਇਹ ਚੈੱਕ ਕਰ ਲਓ ਲੇਵੇ।
ਨਹੀਂਗਾ ਹੁਣ ਆਹ ਦੋਨੇ ਮੇਲੇ ਨੂੰ ਤਿੰਨੇ ਜਾਨਵਰ ਤਿਆਰ ਹੋ ਰਹੇ ਨੇ।
ਠੀਕ ਹੈ।
ਛਿੱਟਾ ਠੀਕ ਆ ਨਾ, ਤੇ ਕੋਈ ਥਣ ਚ ਦੁੱਧ ਵੱਧ ਘਾਟ ਹੋਵੇ, ਠੀਕ ਹੈ ਨਾ। ਜਿਹੜਾ ਯਾਰ ਸਿਆਉਣਾ ਹੁੰਦਾ, ਸਿਆਉਣਾ ਦਾ ਸਿਆਉਣਾ ਹੀ ਰਹਿੰਦਾ ਹਨਾ।
ਠੀਕ ਹੈ।
ਹੁਣ ਨਮਾਉਣ ਨਹੀਂ ਵੀ ਆਪਾਂ ਸਪਲਾਈਆਂ ਕਰੀ ਚੱਲੀਏ ਹਨਾ, ਨਵਾ ਕੇ ਉਹ ਲਾ ਕੇ ਉਹ ਚੀਜ਼ ਦਾ ਨਹੀਂ ਕੋਈ ਉਹ ਹੁੰਦਾ।
ਨਹੀਂ, ਹੁਣ ਇਹ 16 ਲੀਟਰ ਦੁੱਧ ਤਿਆਰ ਆ। ਮੂੰਹ ਦੀ ਜਿਹੜੀ ਹੈਗੀ ਆ ਭਾਈ ਤੇਰੀ ਕੱਟੀ ਸੋਹਣੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੀਰੇ ਕੋਲੇ ਪਹੁੰਚੇ ਹੋਏ ਹੈਗੇ। ਬਾਈ ਸੀਰੇ ਦਾ ਪਿੰਡ ਮਿੱਤਰੋ ਫਤਿਹਗੜ੍ਹ ਛੰਨਾ। ਅੱਜ ਨਾ ਮਿੱਤਰੋ ਬਹੁਤੇ ਭਰਾ ਕਹਿੰਦੇ ਹੁੰਦੇ ਆ ਵੀ ਕੋਈ ਤਿਆਰ ਦੁੱਧ ਵਾਲੀ ਮੱਝ ਹੋਵੇ। ਇੱਕ ਤਾਂ ਸਾਹਮਣੇ ਤੁਹਾਨੂੰ ਤਿਆਰ ਦੁੱਧ ਵਾਲੀ ਮੱਝ ਤੇ ਇੱਕ ਦਿਖਾ ਦਾਂਗੇ ਸਾਹਮਣੇ ਖੜੀ ਜਿਹੜੀ ਜਰਸੀ ਗਾਂ ਦੋ ਦੰਦ। ਇਹਨਾਂ ਤੋਂ ਇਲਾਵਾ ਮੈਂ ਨਾ ਤੁਹਾਨੂੰ ਪਸ਼ੂ ਸਾਰੇ ਦਿਖਾ ਦੂੰ ਬਾਈ ਸੀਰੇ ਦੇ। ਇਧਰਲੇ ਪਾਸੇ ਨਾ ਇੱਕ ਬਾਈ ਕੋਲੇ ਨਾ ਆਹ ਦੇਖ ਲਓ, ਹੁਣ ਟੇਢੇ ਕੱਟ ਜਿਹੇ ਦੇ ਵਿੱਚ ਨਾ ਇੱਕ ਬਾਈ ਕੋਲੇ ਆਹ ਝੋਟੀ ਆ, ਨਾਲ ਇਹ ਵੀ ਦੇਣੀ ਆ। ਇਹ ਤੁਸੀਂ ਦੇਖ ਲਓ ਵੀ ਕਿਹੜੀ ਨਸਲ ਆ, ਨੀਲੀ ਰਾਵੀ ਦੀ ਨਸਲ ਦੇ ਵਿੱਚ ਪੈਂਦੀ ਹੈ ਕਿ ਰਾਵੀ 'ਚ ਪੈਂਦੀ ਹੈ ਕਿ ਨੀਲੀ 'ਚ, ਤੁਸੀਂ ਚੈੱਕ ਕਰ ਲਓ। ਬਾਕੀ ਇਧਰਲੇ ਪਾਸੇ ਹੋਰ ਪਸ਼ੂ ਜਿਹੜੇ ਹੈਗੇ ਨਾ ਬਾਈ ਦੇ ਘਰੇ ਰੱਖੇ ਹੋਏ, ਉਹ ਤੁਹਾਨੂੰ ਪਤਾ ਹੀ ਹੈ ਗਿਣਤੀ ਜਿਹੜੀ ਹੈਗੀ ਆ, ਉਹ ਬਾਈ ਕੋਲੇ ਬਹੁਤ ਜ਼ਿਆਦਾ ਚੰਗੀ ਗਿਣਤੀ ਦੇ ਵਿੱਚ ਮੱਝਾਂ ਗਾਵਾਂ ਰੱਖੀਆਂ ਹੋਈਆਂ ਨੇ। ਬਾਕੀ ਲੰਮੀ ਨਿਗਾਹ ਮਾਰ ਲਓ ਤਾਂ ਤੁਸੀਂ ਉਹ ਦੇਖ ਲਓ ਵੀ ਲੰਮੀ ਨਿਗਾਹ ਸਾਰਾ ਜਿਹੜਾ ਬਰਾਂਡਾ ਜਿਹੜਾ ਹੈਗਾ ਨਾ ਮੱਝਾਂ ਤੇ ਗਾਵਾਂ ਦੇ ਨਾਲ ਜਿਹੜਾ ਹੈਗਾ ਭਰਿਆ ਹੋਇਆ ਮਿੱਤਰੋ। ਇਹ ਇੱਧਰ ਜਿਹੜਾ ਹੈਗੇ ਤੁਸੀਂ ਇਹ ਦੇਖ ਲਓ ਵੀ ਆਹ ਜਿਹੜੀ ਹੈਗੀ ਨਾ ਇਹ ਆਹ ਕੱਟੀ, ਇਹ ਕੱਟੀ ਨੇ ਨਾ ਮਿੱਤਰੋ ਰਿਕਾਰਡ ਹੀ ਤੋੜੇ ਹੋਏ ਆ। ਹੁਣ ਵੀ ਬਹੁਤ ਜ਼ਿਆਦਾ ਚੰਗੀ ਹੈ, ਪਰ ਪੁੱਛ ਲਾਂਗੇ ਆਪਾਂ ਜੇ ਹੁਣ ਇਹ ਦੇਣੀ ਹੋਈ ਤੇ ਸਿਰੇ ਕਿਵੇਂ ਕਰਨਾ ਆਹ ਕੱਟੀ ਦਾ, ਆ ਜਿਹੜੀ ਚੰਗੇ ਦੁੱਧ ਵਾਲੀ।
ਸਤਿ ਸ੍ਰੀ ਅਕਾਲ ਬਈ ਪਹਿਲਾਂ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਫਿਲਹਾਲ ਤਾਂ ਬਈ ਇਹਦਾ ਹਜੇ ਕੋਈ ਵਿਚਾਰ ਹੈ ਨਹੀਂਗਾ ਹਨਾ।
ਠੀਕ ਹੈ।
ਤੇ ਬਾਕੀ ਐ ਹੁਣ ਮੇਲਿਆਂ ਮੇਲੇ ਉਦੋਂ ਚੰਗੀ ਕੀਮਤ ਲੱਗੀ ਸੀ ਇਹਤੇ ਹਨਾ, ਆਪਣਾ ਕੋਈ ਵਿਚਾਰ ਨਹੀਂ ਸੀਗਾ।
ਹਾਂ, ਠੀਕ ਹੈ।
ਕਈ ਵਾਰ ਚਲੋ ਆਇਆ ਹੁੰਦਾ ਕੋਈ ਚੰਗਾ ਹੁੰਦਾ ਕੋਈ ਰੁਪਈਏ ਵਾਲਾ ਵਧੀਆ ਚੰਗੇ ਆਪਾਂ ਨੂੰ ਤੇ ਇੱਕ ਦਸ ਲੱਗਿਆ ਹੋਇਆ ਸੀਗਾ ਇਹ ਵਾਲਾ, ਹੁਣ ਫੋਨ ਲਾਈਏ 50 60 ਵਾਲਾ ਹਨਾ, ਇੱਕ ਦਸ ਲੱਗਿਆ ਸੀ, ਆਪਾਂ ਦਿੱਤੀ ਨਹੀਂ ਸੀਗੀ ਉਦੋਂ।
ਫਿਰ ਠੀਕ ਹੈ, ਠੀਕ ਹੈ, ਇੱਕ ਦਸ ਲੱਗਿਆ ਸੀ।
ਹੁਣ ਵੀ ਜੇ ਇਦੋਂ ਕੋਈ ਜ਼ਿਆਦਾ ਉੱਪਰ ਮਿਲਦੇ ਹੋਏ ਤਾਂ ਦੇ ਦਾਂਗੇ, ਨਹੀਂ ਕੋਈ ਉਹ ਨਹੀਂਗਾ।
ਠੀਕ ਹੈ, ਨਹੀਂ ਵੀ ਆਪਦੇ ਘਰੇ ਰੱਖੀ ਹੋਈ ਹੈ।
ਹਾਂ ਹਾਂ ਹਾਂ, ਨਹੀਂ ਗਾ ਹੁਣ ਆਹ ਦੋਨੇ ਮੇਲੇ ਨੂੰ ਤਿੰਨੇ ਜਾਨਵਰ ਤਿਆਰ ਹੋ ਰਹੇ ਨੇ।
ਠੀਕ ਹੈ,
ਠੀਕ ਹੈ ਨਾ, ਇੱਕ ਆਹ ਕੱਟੀ ਹੈਗੀ, ਇੱਕ ਇਹ ਆ ਗਈ, ਇੱਕ ਉਹ ਕੱਟਾ ਜਿਹੜੀ ਆਪਾਂ ਮੱਝ ਦੀ ਚਵਾਈ ਕਰਾਈ ਸੀ।
ਹਾਂ, ਠੀਕ ਹੈ। ਤੇ ਜਿਵੇਂ ਆਪਾਂ ਗੱਲ ਕਰ ਲਈਏ ਇਧਰਲੇ ਪਾਸੇ ਹੁਣ ਆਪਾਂ ਪਿੰਡ ਦਾ ਤੇਰਾ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ।
ਹਾਂ ਬਾਈ, ਜ਼ਿਲ੍ਹਾ ਬਰਨਾਲਾ ਗਾ ਜੀ।
ਤੇ ਮੈਨੂੰ ਐਂ ਦੱਸ, ਪਹਿਲਾਂ ਆਪਾਂ ਮੱਝ ਦਿਖਾਈਏ ਕਿ ਕੱਟੀ ਤੋਂ ਹੀ ਚੱਲ ਪਈ?
ਬਸ ਕਿਤੋਂ ਮਰਜ਼ੀ ਚੱਲ ਪਾ ਬਾਈ, ਕੱਟੀ ਤੋਂ ਚੱਲ ਪਾ, ਜੇ ਕੱਟੀ ਤੋਂ ਤਿੰਨੇ ਚੀਜ਼ਾਂ ਦਿਖਾਵਾਂਗੇ, ਤਿੰਨੇ ਟੌਪ ਨੇ, ਤਿੰਨੇ ਚੰਗੇ ਨੇਗੀਆਂ।
ਠੀਕ ਹੈ,
ਤੇ ਬਾਕੀ ਐ ਹੁੰਦਾ ਗਾ ਕਿ ਆਪਣਾ ਵਪਾਰ ਵਾਲਾ ਥੋੜ੍ਹਾ ਜਿਹਾ ਕੰਮ ਘਟਾਇਆ ਹੋਇਆ ਸੀ, ਉਹ ਲਈ ਜਾਂਦੇ ਸੀ ਨਾ ਸ਼ੌਂਕੀਆ ਤੌਰ ਤੇ ਲੈ ਲੈਣਾ ਗਾ, ਕਿਉਂਕਿ ਹੁਣ ਘਰੇ ਥੋੜ੍ਹਾ ਜਿਹਾ ਕੰਮ ਖੋਏ ਪਨੀਰ ਦਾ ਆਪਣਾ ਵਧੀਆ ਚੱਲਦਾ ਗਾ, ਤੇ ਤਾਂ ਕਰਕੇ ਕੋਈ ਰੂਟੀਨ 'ਚ ਕੋਈ ਭਾਅ ਜੇ ਨਾ ਪਸ਼ੂ ਕੋਈ ਚੰਗਾ ਮਿਲੀ ਜਾਂਦਾ, ਉਹੋ ਜਿਹਾ ਲਈ ਜਾਂਦਾ, ਇੱਥੇ ਸੇਲ ਪਰਚੇਜ ਹੋ ਜਾਂਦਾ।
ਠੀਕ ਹੈ ਗੱਲ, ਉਹ ਲੈ ਲਈਦਾ। ਤੇ ਜਿਵੇਂ ਆ ਤੇਰੀ ਕੱਟੀ ਹੈਗੀ ਹੈ, ਜਿਵੇਂ ਇਹ ਤਾਂ ਤੇਰੇ ਕੋਲ ਹੋ ਗਏ ਹੋਣਗੇ 4-5 ਮਹੀਨੇ ਦਾ।
ਹਾਂ ਹਾਂ ਬਾਈ, ਮੇਰੇ ਕੋਲ ਜਿਹੜਾ ਆਪਣੇ ਡਾਕਟਰ ਸੀ ਮਿੱਤਰ, ਉਹ ਤੋਂ ਲੈਤੀ ਸੀ ਇਹ।
ਅੱਛਾ,
ਇਹ ਤਰਨਾਟ ਦੀ, ਇਹਦੀ ਮਾਂ ਲਾਹੌਰੀ ਦੀ ਸੀ।
ਠੀਕ ਹੈ,
ਧਨੌਲੇ ਮੇਲੇ ਦੇ ਪਿਛਲੇ ਸਾਲ ਇਹਦੀ ਮਾਂ ਮਿਲਕ ਬਿਊਟੀ ਚੌਥੇ ਨੰਬਰ ਤੇ ਸੀਗੀ, ਪਤਾ ਨਹੀਂ ਤੀਜੇ ਦੇ ਸੀ, ਪਤਾ ਨਹੀਂ ਚੌਥੇ ਦੇ ਸੀਗੀ।
ਠੀਕ ਹੈ। ਅੱਛਾ, ਇਹ ਹੈਗੀ ਹੈ ਤਰਨਾਟ ਦੀ
ਆਪ ਤਰਨਾਟ ਦੀ ਆ, ਹਾਂ, 100 ਦੀ 100% ਤਰਨਾਟ ਦੀ, ਕੋਈ ਮਰਜ਼ੀ ਦਾ ਟੈਸਟ ਵੀ ਕਰਾ ਲੇ ਆਪਾਂ ਉਹ, ਹਾਂ DNA ਤੱਕ ਦੀ ਗਾਰੰਟੀ ਹੈਗੀ ਇਹਦੀ।
DNA। ਠੀਕ ਹੈ ਗੱਲ।
ਤੇ ਇਹ ਹੁਣ ਉਮਰ ਕੰਨੀਓਂ ਕਿੰਨੀ ਕੁ ਹੋ ਗਈ ਬਾਈ?
ਉਮਰ ਬਾਈ ਇਹ ਮੰਨ ਕੇ ਚੱਲਣਾ ਸਵਾ ਕੁ ਸਾਲ ਦੀ ਮੰਨ ਹਨਾ ਤੂੰ।
ਸਵਾ ਕੁ ਸਾਲ ਦੀ ਹੈ।
ਹਾਂ, ਮਾਰਕਾ ਮੂਰਕਾ ਇੰਨਾ ਚੰਗਾ ਗਾ।
ਹਾਂ,
ਪਹਿਲਾਂ ਬਹੁਤ ਰਮਨਦੀਪ ਮੰਗਦੇ ਵੀਰੇ, ਵੇਚਣ ਦਾ ਇਰਾਦਾ ਕਰਨਗੇ, ਦੋ ਤਿੰਨ ਮਹੀਆਂ ਵੇਚਣ ਵਾਲੀਆਂ ਮਹੀਆਂ ਖਰਾਬ ਹੋ ਗਈਆਂ, ਮੌਸਮ ਬਾਹਲਾ ਖਰਾਬ ਸੀਗਾ।
ਅੱਛਾ।
ਦੋ ਕੁ ਮਹੀਆਂ ਦੇ ਕਟਰੂ ਮਰ ਗਏ ਹਨਾ।
ਠੀਕ ਹੈ।
ਤਾਂ ਕਰਕੇ ਵੀ ਹੁਣ ਚੱਲ ਮਹਾਂ ਕੱਟੀਆਂ ਦੋ ਤੇ ਦੋ ਹੈਗੀਆਂ ਨੇ, ਉਹ ਇਹਨੂੰ ਵੀ ਉਹ ਕਰ ਲਾਂਗੇ, ਕਰਦਾ।
ਇਹਨੂੰ ਵੇਚ ਇਹ ਫਿਰ ਇਹਦਾ ਕੀ ਭਾਅ ਭੂ ਕੀ ਆ?
ਹਾਂ ਜੇ ਹਨਾ। ਭਾਅ ਬਾਈ ਇਹਦਾ ਫੋਨ ਤੇ ਹੀ ਕਰ ਲਾਂਗੇ ਰਮਨਦੀਪ, ਕੋਈ ਉਹ ਹੁੰਦਾ
ਖੋਲੀ ਫਿਰ ਮਾੜਾ ਜਿਹਾ ਤੋਰ ਕੇ ਦਿਖਾ ਦਈਏ ਆਪਾਂ। ਲੈ ਵੀ ਇਹ ਦੇਖ ਲਓ ਤੁਸੀਂ, ਇਹਦੇ ਜਿਹੜੇ ਹੈਗੇ ਆ ਨਾ ਵੀ ਮੱਥੇ ਦੇ ਮੂੰਹ ਦੀਆਂ ਨਿਸ਼ਾਨੀਆਂ ਸਾਰੀਆਂ, ਪੂਛ ਦੇਖ ਲਓ, ਬਾਕੀ ਇੱਕ ਪੈਰ ਚਿੱਟਾ।
ਦੋ
ਇਹ ਦੇਖ ਝੱਟ, ਝੋਲੀ ਤਾਂ ਚੰਗੀ ਆ ਓਏ।
ਬਹੁਤ ਦੋਨੇ ਪੈਰਾਂ ਦੀ ਮਗਰ ਲੈ ਤੇ ਜਾਇਜ਼ ਮਾਰਕਿੰਗ ਆ ਗਈ, ਦੋਨੇ ਥੋੜੇ ਥੋੜੇ ਨਹੀਂ।
ਹਾਂ, ਲੈ ਵੀ ਦੋਨੇ ਪੈਰ ਜਿਹੜੇ ਹੈਗੇ ਮਾਰਕਿੰਗ ਦੇ ਵਿੱਚ ਹੈਗੇ ਆ ਬਾਈ ਕੋਲੇ। ਆਹ ਨੀਲੀ ਰਾਵੀ ਦੀ ਕੱਟੀ ਜਿਹੜੀ ਤੁਸੀਂ ਦੱਸੋਗੇ ਕਿਵੇਂ ਲੱਗੀ। ਤੇ ਇਹ ਦੇਖੋ ਤੁਸੀਂ ਮੂੰਹ ਦੀ ਜਿਹੜੀ ਹੈਗੀ ਆ ਭਾਈ ਤੇਰੀ ਕੱਟੀ ਸੋਹਣੀ ਆ ਹਨਾ।
ਬਾਕੀ ਆ ਰਮਨਦੀਪ ਚਲੋ ਆਪਾਂ ਰੇਟ ਕਰ ਹੀ ਦਿੰਦੇ ਹਾਂ ਹਨਾ, ਬਾਕੀ ਆਪਣੇ ਕੋਲੇ ਵੀ ਟਾਈਮ ਨਹੀਂ ਜਦੋਂ ਹਨਾ ਕੋਈ ਉਹ ਹੁੰਦਾ।
ਠੀਕ ਹੈ,
ਕੋਈ ਕਿੰਨੀ ਜੇ ਮੰਗੀ ਚੱਲੀਏ, 60 ਮੰਗੀ ਚੱਲੀਏ, ਠੀਕ ਆ ਨਾ, 55,000 ਰੁਪਏ ਦੀ ਕੱਟੀ ਦੇ ਦਾਂਗੇ ਆਪਾਂ।
55 ਦੀ।
ਹਾਂ, ਕਿਉਂ ਆ ਮੁੜ ਕੇ ਵਾਲਾ ਫੋਨ ਲਾਈ ਜਾਂਦਾ, ਅਗਲਾ ਕਹਿੰਦਾ ਜਦੋਂ ਕੋਈ ਹੁੰਦਾ ਵਧੀਆ ਚੱਲ ਵੇਚ ਗਈ ਠੀਕ ਆ, ਕਿ ਨਹੀਂ ਆਪਾਂ ਨੂੰ ਵੀ।
ਠੀਕ ਆ। ਤੇ ਜਿਵੇਂ ਤੇਰੇ ਕੋਲੇ ਹੁਣ ਇਧਰਲੇ ਪਾਸੇ ਜਿਹੜੀ ਤੇਰੀ ਆਹ ਮੱਝ ਆ ਗਈ ਬਾਈ, ਇਹਨੂੰ ਬਾਹਰ ਕੱਢ ਕੇ ਰਾ, ਇਹ ਲਿਆ ਲਿਆ ਕਰਾ, ਇੱਧਰ ਲੰਮੀ ਲੈ ਜਾ ਕੇ ਲਾ, ਇਹਨੂੰ ਆਪਾਂ ਤੋਰ ਕੇ ਦਿਖਾ ਦਈਏ। ਇਹ ਆਹ ਦੇਖ ਲਓ ਮਿੱਤਰੋ ਤੁਸੀਂ ਨਾ, ਇਹ ਪੂਰੀ ਜਾਤ ਕੁਆਲਿਟੀ ਵਾਲੀ ਆ। ਜਰਨਾ ਲੇਵਾ ਤਾਂ ਜਿਵੇਂ ਆਪਾਂ ਗੱਲ ਕਰੀਏ ਫੁੱਟ ਚੌੜਾ ਲੇਵਾ ਆ ਗਿਆ, ਤੇ ਲੇਵੇ ਨੂੰ ਜਿਹੜਾ ਥਣ ਲੱਗਿਆ ਨਾ ਉਹ ਵੀ ਬਾ ਕਮਾਲ ਆ। ਮੂਹਰੋਂ ਤੁਸੀਂ ਆਹ ਦੇਖੋ ਨਾੜ ਦੁੱਧ ਵਾਲੀ, ਆਹ ਦੇਖੋ ਥਣ ਦੇਖ ਲਓ ਨਾਲੇ ਬਾਕੀ ਤੁਸੀਂ। ਇਹ ਲੈ ਚੱਲ ਲੈ ਚੱਲ। ਤੇ ਉੱਤੋਂ ਵੀ ਜਿਹੜੀ ਹੈਗੀ ਨਾ ਪਲੀ, ਮੈਂ ਕਹਿੰਦਾ ਯਾਰ ਸਮੀ ਪਲੀ ਜਿਹੜੀ ਹੈਗੀ ਆ ਨਾ, ਫੁੱਲ ਸਮੀ ਪਲੀ ਆ, ਤਿਆਰ ਦੁੱਧ ਵਾਲੀ ਆ। ਲੰਮੀ ਤੋਰ ਕੇ ਲੈ ਜਾ ਸੀਰਿਆ। ਇਹ ਆਹ ਦੇਖ ਲਓ ਮਿੱਤਰੋ, ਤਿਆਰ ਦੁੱਧ ਵਾਲੀ ਜਿਹੜੀ ਮੱਝ ਹੈਗੀ ਹੈ ਨਾ, ਇਹ ਚੈੱਕ ਕਰ ਲਓ ਲੇਵੇ ਤੋਂ ਜਿਹੜੀ ਹੈਗੀ ਆ ਭਾਈ ਚੜਾਈ ਚੜੂਈ। ਦੇਖ ਝੱਟ ਸਿਰੇ ਬੰਨ ਕੇ ਇਹਨੂੰ, ਇੱਥੇ ਹੀ ਖੜ ਜਾ ਇੱਕ ਮਿੰਟ। ਮੈਨੂੰ ਐਂ ਦੱਸ ਵੀ ਜਿਹੜੀ ਤੇਰੀ ਇਹ ਮੱਝ ਆ ਗਈ, ਕਿੰਨਵਾਂ ਸੂਆ ਸੂਈ ਹੋਈ ਹੈ?
ਬਾਈ ਇਹ ਆਪਣੀ ਖਰੀਦੀ ਹੋਈ ਆ, ਤੀਜਾ ਸੂਆ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ।
ਠੀਕ ਹੈ।
ਤੇ ਇਹਨੂੰ ਅੱਜ 20 ਤੋਂ 21 ਦਿਨ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਤਿਆਰ ਦੇ ਦੇਗਾ?
ਦੁੱਧ ਹੁਣ ਆਪਾਂ 17 ਕਿਲੋ ਕੰਡੇ ਦਾ ਤਿਆਰ ਦੇ ਦਾਂਗੇ, ਜਿਹੜਾ ਮਰਜ਼ੀ ਆਪਦਾ ਕੰਡਾ ਲੈ ਕੇ ਆ ਜੇ, ਦੋ ਟਾਈਮ ਚਵਾਈ ਕਰ ਲੈ, ਤਿੰਨ ਟਾਈਮ ਕਰ ਲੈ। ਅੱਜ ਦੀ ਘੜੀ 17 ਕਿਲੋ ਆ, ਠੀਕ ਹੈ ਨਾ।
ਤੇ ਠੀਕ ਹੈ, ਤੇਰੇ ਕੋਲ ਕਿੰਨੇ ਦਿਨ ਹੋ ਗਏ ਇਹਨੂੰ ਆਈ ਨੂੰ?
ਮੇਰੇ ਕੋਲੇ ਬਾਈ ਇਹਨੂੰ ਚੌਥਾ ਕੁ ਦਿਨ ਆ ਗਿਆ ਅੱਜ, ਤੀਜਾ ਚੌਥਾ ਦਿਨ ਹੋ ਗਿਆ ਇਹਨੂੰ।
ਤੀਜਾ ਚੌਥਾ ਦਿਨ। ਹੁਣ 17 ਕਿਲੋ ਕੰਡੇ ਲਾ ਦੇਗਾ?
ਹਾਂ, 17 ਕਿਲੋ ਕਿਹੜਾ ਮਰਜ਼ੀ ਕੰਡੇ ਲਾ ਕੇ ਲੈ ਜੇ ਹੁਣ।
ਠੀਕ ਆ ਗੱਲ।
ਆਪਾਂ ਚੋਣੇ ਆ। ਬਾਕੀ ਇਹਦਾ ਜਿਹੜਾ ਕੱਟਾ ਗਾ ਉਹ ਚੀਮੇ ਵਾਲਾ ਨਹੀਂ ਹੈਗਾ, ਸਾਣ ਕਾਫੀ ਮੇਲੇ ਜਿੱਤਿਆ ਹੋਇਆ, ਉਹਦਾ ਹੋਆਗਾ ਕੱਟਾ ਗਾ ਉਹ।
ਹਾਂ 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 ਹਾਂ, ਠੀਕ ਆ, ਉਹਦਾ ਕੱਟਾ ਆ ਗਿਆ।
ਹਾਂ, ਚੁੰਗਣੀ ਤੇ ਲੱਗਿਆ ਹੋਇਆ ਕੱਟਾ, ਜਦੋਂ ਚੋਣੀਆਂ ਥਾਪੀ ਮਾਰ ਕੇ ਬਹਿ ਜਾਓ, ਮੈਨੇ ਪਸਮ ਜਾਣਾਗਾ, ਠੀਕ ਹੈ ਨਾ।
ਠੀਕ ਹੈ ਠੀਕ ਹੈ।
ਚੋ ਕੇ ਕੰਡੇ ਦਾ ਲਾਉਂਦੀ ਆਪਾਂ ਲਾਉਣੇ ਹੈਗੇ।
ਹਾਂ ਐ ਬੈਠੀ ਇੱਥੇ ਬੈਠੀ
ਉੱਥੇ ਬਹਿ ਜੂ ਹੁਣ ਤਾਂ ਉਰੇ ਆਇਆ ਨਾ, ਉਹ ਅੱਚ ਵੀ ਕਰਦੀ ਜਾਣ ਨੂੰ ਉਧਰ ਨੂੰ, ਠੀਕ ਹੈ ਨਾ।
ਅੰਦਰ ਬੈਠੀ ਮਾੜਾ ਜਿਹਾ।
ਸਾਡੇ ਚੋਲੇ ਰਮਨਦੀਪ ਇੱਕ ਧਾਰ ਦਾ ਨਹੀਂ ਫਰਕ ਪੈਂਦਾ, ਮੰਗ ਲਿਆ ਸਾਡੇ ਚੋਲੇ।
ਹਾਂ ਠੀਕ ਹੈ,
ਗਾੜੀ ਵੀ ਐ ਮੰਨ ਕੇ ਲੈ ਵੀ 2.5 ਕਿਲੋ ਤੋਂ ਉੱਪਰ ਇਸ ਟਾਈਮ ਹੁਣ ਗਾੜੀ ਹੈਗੀ।
ਠੀਕ ਹੈ ਗੱਲ। ਇਹ ਬੈਠੀ ਕਰਾਂ ਮਾੜਾ ਜਿਹਾ ਦੇਖ ਕੇ ਝੱਟ, ਫਿਰ ਅਗਲਾ ਕਹਿ ਦਿੰਦਾ ਕੇਰਾਂ, ਪਰ ਹੁਣ ਆਪਾਂ ਪਰਤਿਆਵਾ ਮੈਂ ਨਾ ਵੀਡੀਓ ਬੰਦ ਨਹੀਂ ਕਰਦਾ ਤੇਰੀ। ਇਹ ਪਾਣੀ ਵਾਲੀ ਬਾਲਟੀ ਲਿਆ ਨਾਲ।
ਹਾਂ, ਧਾਰਾਂ ਮਰਵਾ ਦਈਏ।
ਨਹੀਂ, ਹਾਂ ਲਿਆ ਲਿਆ, ਕੋਈ ਗੱਲ ਨਹੀਂ, ਪਾਣੀ ਵਾਲੀ ਬਾਲਟੀ ਲਿਆ।
ਹੈਂ, ਨਾ ਉਹਨੂੰ ਛੱਡ ਗਈ ਉਹ ਹੋ ਜਾ, ਕਿਵੇਂ ਮਰਜ਼ੀ ਲੈ, ਛੱਡਣ ਦੀ ਲੋੜ ਨਹੀਂ। ਮੂਹਰੇ ਦਾ ਕੇਰਾ ਕਰਨਾ ਬੋਣਾ ਆ ਹੁਣ।
ਚੱਲ ਕਰ ਲਾਏ ਤਾਂ ਕੀ ਹੁੰਦਾ ਐ ਹੁਣ ਤੁਰਤ ਪਸ਼ੂ ਤੋਰੇ ਫੇਰੇ ਵਾਲਾ ਤਾਂ ਹੋ ਜਾਂਦਾ ਹੁੰਦਾ। ਜਦੋਂ ਆਪਾਂ ਨਾ ਪਸ਼ੂ ਖੜਾ ਹੋਵੇ ਟਿਕ ਕੇ ਉਦੋਂ ਗੱਲ ਵੱਖਰੀ ਹੁੰਦੀ ਹੈ। ਹੁਣ ਮੈਂ ਵੀ ਉੱਪਰ ਹੈ, ਪਾਣੀ ਮਾਰ ਲੈ ਨਾ ਜੇ ਬੰਦਾ, ਕਹਿੰਦੇ ਵਧੀਆ ਉਤਰਿਆ ਹੁੰਦਾ ਪਸ਼ੂ।
ਚੱਲ ਆਪਾਂ ਤਾਂ ਉਹ ਦਿਖਾਈ ਆ, ਇਹ ਕਿਹੜਾ ਕੋਈ ਉਹ ਚੀਜ਼ ਤਾਂ ਗਾਰੰਟੀ ਆ ਰਮਨਦੀਪ, ਭੂਰ ਛਿੱਟਾ, ਠੀਕ ਆ ਨਾ, ਤੇ ਕੋਈ ਥਣ ਚ ਦੁੱਧ ਵੱਧ ਘਾਟ ਹੋਵੇ, ਠੀਕ ਹੈ ਨਾ।
ਹਾਂ, ਇਹ ਤਾਂ ਮੈਨੂੰ ਤੇਰਾ ਪਤਾ ਹੈ। ਹੂੰ ਹੂੰ ਬਸ
17 ਕਿਲੋ ਕਿਹਾ ਹਾਂ ਪਾਈਆ ਤੇ ਸ਼ੇਰ ਇੱਧਰ ਉੱਧਰ ਕਈ ਵਾਰ ਅਗਲਾ ਚੋਣ ਵੇਲੇ ਆਉਂਦਾ ਹੋ ਸਕਦਾ ਗਾ, ਵੱਧ ਵੀ ਸਕਦੀ ਹੈਗੀ, ਪਾਈਆ ਤੇ ਸ਼ੇਰ ਘੱਟ ਵੀ ਸਕਦੀ ਆ, ਪਰ ਜਿੰਨਾ ਕੁ ਹੈਗਾ ਕੰਡਿਆ ਦੁੱਧ ਹੈਗਾ।
ਸਹੀ ਗੱਲ ਹੈ। ਠੀਕ ਹੈ, ਠੀਕ ਹੈ। ਕੰਡੇ ਵਾਲਾ
ਬੈਠੀਆਂ ਐ ਰੋਡ ਬਹਿ ਥੱਲੇ, ਕੋਈ ਮਰਜ਼ੀ ਹੋਣੀ ਆ,
ਉਹ ਆਰਾਮ ਨਾਲ ਖਾਈ ਜਾਂਦੀ ਹੈ, ਦੇਖੀ ਹੈਨਾ।
ਠੀਕ ਹੈ ਨਾ, ਕੋਈ ਉਹ ਨਹੀਂ। ਦੋ ਟਾਈਮ ਅਗਲੇ ਨੇ ਬਾਈ ਰੁਪਈਏ ਦੇਣੇ ਹੁੰਦੇ, ਆਪਾਂ ਪੱਟ ਨਹੀਂ ਲੈਣੇ ਰਮਨਦੀਪ।
ਮਾੜੀ ਧਾਰ ਤਾਂ ਮਾਰਦੇ ਹੁਣ ਕੰਮ ਕੱਚਾ
ਥੱਲੇ ਕਾਹਨੂੰ ਮਾਰਨੀ ਰਮਨਦੀਪ ਜੀ ਤੋਂ ਉਹ ਹੋਣਾ ਗਾ, ਥੱਲੇ ਕਾਹਨੂੰ ਮਾਰਨੀ ਆ ਜਦੋਂ ਆਪਾਂ ਗਾਰੰਟੀ ਦਿੱਤੀ ਆ।
ਹੈ।
ਜੇ ਕੋਈ ਆਊਗਾ, ਗੱਲ ਜਿਹੜੀ ਆਪਣੀ ਗੱਲ ਤੇ ਕੋਈ ਦਮ ਨਾ ਹੋਵੇ, ਉਹ ਗੱਲ ਨਹੀਂ ਹੈਗੀ ਵੀ ਅਗਲਾ ਹਰੇਕ ਕਹਿੰਦਾ 17 ਦੇ ਦੂ ਜਾਂ ਉਹ ਹੋ ਜੂ, ਠੀਕ ਹੈ ਨਾ।
ਠੀਕ ਹੈ ਗੱਲ।
ਅੱਜ ਦੀ ਘੜੀ ਆਪਣੇ ਘਰੇ ਤਿਆਰ ਆ, ਵਧਣ ਦੀ ਆਸ ਹੈਗੀ ਹੈਗੀ, ਠੀਕ ਆ ਨਾ।
ਹੂੰ
ਜਿਵੇਂ ਆਪਾਂ ਕਹੀਏ ਕਿੰਨਾ ਦੇ ਦੂ ਕਿੰਨਾ ਦੇ ਦੂ, ਉਹ ਮੌਕੇ ਦੇਖਾਂਗੇ। ਕੱਚੇ ਆਪਾਂ ਵੀ ਨਹੀਂ ਹੈਗੇ ਇੰਨਾ ਚਿਰ ਹਨਾ ਵੀ ਛੇਤੀ ਛੇਤੀ ਵੀ ਆਹ ਉਹ ਕਰ ਦਾਂਗੇ ਹਨਾ।
ਸਹੀ ਗੱਲ ਹੈ।
ਤੇ ਜਿੰਨਾ ਕੁ ਹੋਇਆ ਮੈਂ ਇਹਨੂੰ ਆਪਾਂ ਨੂੰ ਵੀ ਪਤਾ ਵੀ ਚੰਗੀ ਆ, ਹੋ ਸਕਦਾ 20 ਕਿਲੋ ਕਰ ਜੇ 2 ਦਿਨਾਂ ਨੂੰ, ਠੀਕ ਹੈ ਨਾ।
ਠੀਕ ਹੈ। ਤੇ ਜਿਹੜੀ ਤੇਰੇ ਕੋਲ ਗਾਂ ਆ ਗਈ ਆ ਬਾਈ, ਇਹ ਗਾਂ ਜਿਹੜੀ ਹੈਗੀ ਹੈ ਤੇਰੀ ਕਿੰਨਵਾਂ ਸੂਆ ਬਹਿੜ?
ਇਹ ਬਾਈ ਦੋ ਦੰਦ ਆ ਮੂਹਰੋਂ ਮੂੰਹੋਂ, ਮਾਲਕਾਂ ਦੱਸਣ ਦੇ ਹਿਸਾਬ ਨਾਲ ਆਪ ਇਹ ਜੈਗ ਦੀ ਆ, ਠੀਕ ਹੈ ਨਾ।
ਮੂੰਹੋਂ ਦੋ ਦੰਦ। ਅੱਛਾ, ਹਾਂ
ਇਸ ਟਾਈਮ ਦੁੱਧ 8 ਕਿਲੋ ਕੰਡੇ ਦਾ ਤਿਆਰ ਆ।
ਠੀਕ ਹੈ।
ਹਾਂ, 10 11 ਦਿਨ ਹੋ ਗਏ ਹੋਣਗੇ ਸੂਈ ਨੂੰ ਇਹਨੂੰ।
10 11 16 ਕਿਲੋ ਦੁੱਧ ਤਿਆਰ ਹੈ।
ਹਾਂ, 16 ਕਿਲੋ ਕੰਡੇ ਦਾ ਤਿਆਰ ਆ, ਕੋਈ ਮਰਜ਼ੀ ਲਾ ਕੇ ਲੈ ਜੇ।
ਤੇ ਮਗਰ ਬੱਚਾ?
ਮਗਰ ਬੱਸਾ ਗਾ ਬਾਈ,
ਮਗਰ ਬੱਚਾ ਹੈ। ਠੀਕ ਹੈ। ਲੈ ਵੀ ਇਹ ਜਿਹੜੀ ਆਪ ਜੈਗ ਦੀ ਹੈ ਯਾਰ, ਲੇਵਾ ਤਾਂ ਬਹੁਤ ਧਾਕੜਾ।
ਚੋਣ ਚਵਾਣ ਇੰਨਾ ਰਮਨਦੀਪ ਠੰਡੀ ਆ ਇੰਨੀ ਉਹ ਆ, ਗਾੜੀ ਸਾਡੀ ਇੱਕੋ ਜਿਹਾ ਦੁੱਧ ਆ ਇਹਦੇ ਚ।
ਠੀਕ ਹੈ, ਇਹ ਇਧਰ ਲਿਆ, ਕੋਈ ਗੱਲ ਨਹੀਂ। ਲੈ ਵੀ ਮਿੱਤਰੋ, ਜਿਹੜੇ ਜਰਸੀ ਰੱਖਣ ਦੇ ਸ਼ੌਕੀਨ ਹੈ ਨਾ ਯਾਰ, ਤੇਰੀ ਬਹਿੜ ਜਿਹੜੀ ਹੈਗੀ ਹੈ ਨਾ, ਉਹ ਗੱਲਬਾਤ ਹੈ ਨਹੀਂ ਵੀ ਛੋਟੀ ਜੀ ਹੋਊਗੀ। ਪੰਜਾਬ ਵਾਲੀ ਜਰਸੀ ਜਿਵੇਂ ਆਪਾਂ ਵੱਡੇ ਕਹਿ ਸਕਦੇ ਆ, ਉਹ ਆ। ਗਾਂ ਦਾ ਲੇਵਾ ਵੀ ਮਿੱਤਰਾ ਰਿਕਾਰਡ ਤੋੜੀ ਆ, ਚੰਗੀ ਆ ਜਿੰਨੀ ਕਹੇਗੀ ਆ, ਕਹਿਣ ਵਾਲੀ ਗੱਲ ਨਹੀਂ ਹੈਗੀ ਇਹ ਮਿੱਤਰੋ। ਦੇਖਿਓ ਹੁਣ ਤਾਂ ਨਾ ਇੱਕ ਤਾਂ ਜੱਖਣਾ ਇਹ ਪੱਟੀ ਬੈਠਾ ਇਹ ਵੀ ਨਵਾਈਆਂ ਧਵਾਈਆਂ ਹੁੰਦੀਆਂ
ਬਾਕੀ ਆਪਾਂ ਨਹੀਂ ਨਮਾਉਣ ਤਾਂ ਰਮਨਦੀਪ, ਨਮਾਉਣ ਨਾਲ ਕਿਹੜਾ ਕੋਈ ਜ਼ਿਆਦਾ ਉਹ ਹੋ ਜਾਂਦੀਆਂ ਨੇ ਹਨਾ।
ਹੈਂ।
ਚਲੋ ਠੰਡ ਹੈਗੀ ਸੀ, ਆਪਾਂ ਨੂੰ ਕੋਈ ਜ਼ਿਆਦਾ ਵੀਡੀਓ ਬਣਾਉਣ ਦਾ ਹੈ ਉਹ ਵੀ ਨਹੀਂ ਸੀਗਾ ਹਨਾ ਵੀ ਆਪਾਂ ਬਣਾਵਾਂਗੇ, ਚੱਲ ਆਪਣੀ ਕੁਦਰਤੀ ਗੱਲ ਹੋ ਗਈ।
ਠੀਕ ਹੈ। ਤੇ ਫਿਰ ਇਸੇ ਲੋਟ ਜਿਹੜੀ ਤੂੰ ਹੈਗਾ ਵੀ ਲਿਬੜੀਆਂ ਤਿਬੜੀਆਂ ਵੇਚਣ ਨੂੰ ਫਿਰਦਾ ਹੈ।
ਤੇ ਨਹੀਂ ਲਿਬੜਦਾ ਆ ਜਿਹੜਾ ਯਾਰ ਸਿਆਉਣਾ ਹੁੰਦਾ, ਸਿਆਉਣਾ ਦਾ ਸਿਆਉਣਾ ਹੀ ਰਹਿੰਦਾ ਹਨਾ।
ਠੀਕ ਹੈ।
ਹੁਣ ਨਮਾਉਣ ਨਹੀਂ ਵੀ ਆਪਾਂ ਸਪਲਾਈਆਂ ਕਰੀ ਚੱਲੀਏ ਹਨਾ, ਨਵਾ ਕੇ ਉਹ ਲਾ ਕੇ ਉਹ ਚੀਜ਼ ਦਾ ਨਹੀਂ ਕੋਈ ਉਹ ਹੁੰਦਾ।
ਨਹੀਂ ਹੁਣ ਇਹ 16 ਲੀਟਰ ਦੁੱਧ ਤਿਆਰ ਆ, 20 ਤੇ ਵਗ ਜੂਗੀ।
ਬਈ ਆਰਾਮ ਨਾਲ ਜਾਊ ਰਮਨਦੀਪ 20 ਤੇ,
ਹਾਂ, ਇੱਧਰ ਲਿਆਣਾ ਇੱਧਰ
ਉਹ ਬੱਚੇ ਦਾ ਵਾਲਾ ਕਰਦੀ ਆ।
ਲੈ ਚੱਲ ਫਿਰ ਬੰਨਦੇ, ਕੋਈ ਗੱਲ ਨਹੀਂ। ਲੈ ਵੀ ਆਹ ਦੇਖ ਲਓ, ਬਹਿੜ ਦਾ ਚੈੱਕ ਕਰ ਲਓ ਜਗਾੜਮੈਂਟ।
ਨਹੀਂ, ਮੈਨੂੰ ਐਂ ਦੱਸੀ, ਅਸੀਂ ਉਹੀ ਆ ਗਿਆ, ਬਿਨ ਸੱਦੇ ਤੋਂ ਆ ਗਿਆ ਮੈਂ ਹੁਣ।
ਹੈ?
ਹੈਂ? ਬਿਨ ਸੱਦੇ ਤੋਂ ਆ ਗਿਆ।
ਮੇਲੇ ਤੇ ਆਇਆ ਸੀ ਅੱਜ।
ਮੇਲੇ ਤੇ ਆਇਆ ਸੀ।
ਵੀਡੀਓ ਬਣਾਉਣ ਮੇਲੇ
ਗੱਲਾਂ ਦੇ ਕਰਦਾ ਸਿਰੇ ਤੇ ਹੋ ਜਾਂਦੇ ਅਗਲਾ ਆਹ ਇੰਨੀ ਗੱਲ ਕਹਿ ਕੇ ਵੀ ਬਈ।
ਕੱਢਦਾ ਨੇ ਆ, ਮਹਾ ਆ ਜਾ, ਮੈਂ ਕਿਹਾ ਦੁੱਧ ਤਿਆਰ ਵਾਲੀ ਦੇ ਦਾਂਗੇ।
ਹੈਂ?
ਬਾਕੀ ਰਮਨਦੀਪ ਹੋਰ ਆ, ਜਿੰਨਾ ਹੁਣ ਦੁੱਧ ਉਹਦੇ ਥੱਲੇ ਹੈਗਾ, ਆਪਾਂ 17 ਹੀ ਕਹਾਂਗੇ, ਹੋ ਸਕਿਆ 4 ਦਿਨਾਂ ਨੂੰ ਅਗਲਾ ਆਪਾਂ ਨੂੰ ਫੋਨ ਲਾਊਗਾ, ਬਾਈ ਤੁਸੀਂ ਉਹਦੇ ਹੁਣ ਮੁੱਲ ਇਹਦਾ 17 ਦੇ ਹਿਸਾਬ ਨਾਲ ਹੋਊਗਾ। ਜੇ ਕੱਲ ਨੂੰ 20 ਕਿਲੋ ਕਰਦੀ ਤਾਂ ਉਹੀ ਰੇਟ ਹੋਊਗਾ।
ਠੀਕ ਹੈ।
ਠੀਕ ਹੈ ਨਾ, ਕਿਉਂ 20 ਤੇ ਆਪਾਂ ਨੂੰ ਪਤਾ ਆਸ ਹੈਗੀ ਆ, 20 ਕਿਲੋ ਤੇ ਜਾਊਗੀ ਉਹ।
ਹਾਂ, ਨਹੀਂ ਚਲੋ ਚੰਗੀ ਗੱਲ ਆ, ਚੰਗੀ ਚੀਜ਼ ਦਿਓ ਕਿਸੇ ਨੂੰ ਹਨਾ, ਦੁੱਧ ਚੋ ਕੇ ਨਾ ਕੋਈ ਕੋਈ ਦਿੰਦਾ।
ਹਾਂ ਬਾਈ, ਕੋਈ ਵੀ ਆਪਾਂ ਕਹੇ ਨਾ ਜੋ ਚੰਗੇ ਰੁਪਏ ਲਾਉਣੇ ਨੇ ਹਨਾ।
ਹਾਂ।
ਤੇ ਦੁੱਧ ਪਹਿਲੀ ਗੱਲ ਤਾਂ ਵੀ ਜਿੱਥੇ ਦੋ ਲੈਣੀ ਉੱਥੇ ਇੱਕ ਲੈ ਲਓ ਹਨਾ, ਚੰਗੇ ਦੁੱਧ ਵਾਲੀ ਲੈ ਲਓ। ਬਹੁਤ ਘੱਟ ਮਿਲਦੀਆਂ ਨੇਗੀਆਂ। ਆਹ ਮੇਰੇ ਕਦੋਂ ਪਹਿਲਾਂ ਵੀ ਮਤਲਬ ਚੰਗੇ ਦੁੱਧ ਵਾਲੀ ਲੈਤੀ ਸੀ, ਐਤਕੀ ਥੋੜਾ ਮੌਸਮ ਬਾਹਲਾ ਖਰਾਬ ਸੀਗਾ, ਫਿਰ ਘਰੇ ਰੱਖਣੀਆਂ ਪਈਆਂ, ਅੜ ਗਈਆਂ ਹਨਾ।
ਠੀਕ ਹੈ।
ਇੱਕ ਦੋ ਦੇ ਬੱਚੇ ਵੀ ਮਰ ਗਏ।
ਸਹੀ ਗੱਲ ਹੈ।
ਠੀਕ ਹੈ ਨਾ, ਕੱਲਾ ਐ ਨਹੀਂ ਸਾਰਾ ਕੁਝ ਹੀ ਚੱਲੀ ਜਾਂਦਾ।
ਸਾਰਾ ਕੁਝ ਹੀ ਕਰਨਾ ਪੈਂਦਾ ਹਨਾ। ਚੱਲੀ ਜਾਂਦਾ, ਕਿਤੇ ਵਾਧਾ ਕਦੇ ਘਾਟਾ।
ਹਾਂ।
ਇਹ ਜ਼ਿੰਦਗੀ ਹੈ, ਸਫ਼ਰ ਹੈ ਜ਼ਿੰਦਗੀ ਦਾ, ਐਂ ਚੱਲਣਾ, ਜਿਹੜਾ ਸ਼ੌਂਕ ਲੱਗਿਆ ਉਹ ਫਿਰ ਪੂਰਾ ਕਰਨਾ ਵੀ ਹੋਇਆ।
ਹਾਂ ਹਾਂ, ਬਾਕੀ ਆਏ ਰਮਨਦੀਪ ਸ਼ੌਂਕ ਹੀ ਲੈ ਲਈਦਾ, ਚੱਲ ਜਦੋਂ ਕੋਈ ਉਹ ਹੁੰਦੇ ਹੈਗੇ ਹਨਾ।
ਸਹੀ ਗੱਲ ਹੈ।
ਵੀ ਜ਼ਿਆਦਾ ਐ ਨਹੀਂ ਹੈਗਾ ਵੀ ਫੜੀ ਚੱਲੋ ਲਈ ਚੱਲੋ ਹਨਾ, ਜਿਹੜੇ ਆਪਣੇ ਮਨ ਨੂੰ ਚੰਗੇ ਲੱਗੇ। ਹੁਣ ਆਪਾਂ ਤਿੰਨੀ ਦਿਖਾਏ ਨੇ, ਤਿੰਨੀ ਚੰਗੇ ਪੀਸ ਨੇਗੇ।
ਨੰਬਰ ਕਿਹੜਾ ਚੱਲਦਾ ਸੀ?
81461 70809।
ਇਹ ਨੰਬਰ ਆ ਗਿਆ।
ਹਾਂ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ।
ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰੇ।
ਠੀਕ ਹੈ।
ਜਿਹੜਾ ਮੌਕਾ ਦਿੱਤਾ।
ਗਾਈ ਦਾ ਰੇਟ ਵੀ ਆਪਾਂ ਦੱਸ ਹੀ ਦਿੰਦੇ ਆਂਗੇ ਹਨਾ ਫੋਨ 'ਚ।
ਕਿਹਦੇ?
ਗਾਈ ਦਾ।
ਦੱਸ ਦੇ।
ਗਾਈ ਬਈ 80,000 ਰੁਪਏ ਦੇ ਦਾਂਗੇ ਆਪਾਂ ਹੁਣ।
ਹਾਂ ਨਾ।
ਠੀਕ ਹੈ ਨਾ, ਹਾਂ, ਐਵੇਂ ਕੋਈ ਮੰਗੀ ਚੱਲੇ, ਕੋਈ ਉਹ ਨਹੀਂ। ਕਿਉਂ ਮੇਰਾ ਮੁੱਲ ਦੱਸਣ ਦਾ ਆਇਆ ਹੁੰਦਾ, ਵੈਸੇ ਕਿਸੇ ਨੇ 50 ਲਾਉਣਾ, 40 ਲਾਉਣਾ ਹੁੰਦਾ, 60 ਲਾਉਣਾ ਹੁੰਦਾ।
ਮੱਝ ਦਾ, ਮੱਝ ਦਾ।
ਹੈ?
ਮੱਝ ਦਾ।
ਮੱਝ ਦਾ ਬਾਈ ਰੇਟ ਰਹੂ ਫੋਨ ਤੇ। ਕਿਉਂ ਮੱਝ ਦਾ ਹਜੇ ਆਪਾਂ ਨੂੰ 3 ਦਿਨ ਹੋ ਗਏ ਇਹਨੂੰ, ਇੰਨਾ ਚੰਗਾ ਦੁੱਧ ਕੱਢੀ ਜਾਂਦੀ ਹੈਗੀ ਹਨਾ। ਤੇ ਵੀ ਜੇ ਵਧੀਆ ਕੀਮਤ ਆਪ ਵੀ ਲਾ ਕੇ ਲੈਤੀ ਹੈਗੀ ਹਨਾ।
ਠੀਕ ਹੈ।
ਦੁੱਧ ਵੀ ਆਪਾਂ ਵੀ ਮੰਨ ਕੇ ਚੱਲ ਇੱਕ ਟਾਈਮ ਖਾਲੀ ਕਰੀ ਸੀਗੀ, ਦੋ ਟਾਈਮ ਕੰਡਾ ਲਾ ਕੇ ਫੇਰ ਲਿਆਂਦੀ ਆ। ਆਪਾਂ ਇਹੀ ਵਾਲੇ ਨੂੰ ਕਹਿੰਦੇ ਇੱਕ ਟਾਈਮ ਖਾਲੀ ਕਰ ਲਓ, ਦੋ ਟਾਈਮ ਕੰਡਾ ਲਾ ਕੇ ਲੈ ਜਾਓ।
ਸਹੀ ਗੱਲ ਹੈ।
ਹਾਂ।
ਨਹੀਂ ਚਲੋ ਚੰਗੀ ਗੱਲ ਆ। ਬਹੁਤ ਬਹੁਤ ਧੰਨਵਾਦ ਤੇਰਾ ਬਾਈ। ਤੇ ਲੋ ਵੀ ਮਿੱਤਰੋ, ਜਿਹੜਾ ਬਾਈ ਨੇ ਸੀਰੇ ਨੇ ਆਖਿਆ ਵੀ ਭਲਾ ਕੰਡਾ ਲਾ ਕੇ ਲੈ ਜੇ ਕੋਈ ਬੰਦਾ ਹਨਾ, ਮੱਝ ਤੇ ਭਾਵੇਂ ਹੋਈ ਗਾਂ, ਦੋਨੇ ਚੰਗੀਆਂ ਨੇ, ਇੱਕ ਆ ਗਈ ਬਾਈ ਕੋਲ ਕੱਟੀ। ਕਿਵੇਂ ਲੱਗੇ ਜਾਨਵਰ ਦੱਸਿਓ ਜਰੂਰ। ਧੰਨਵਾਦ।